ਵਿਸ਼ਾਲ ਜੀ ਆਓ।
ਵਿਸ਼ਾਲ ਜੀ ਆਓ। ਦੌਰਾ ਕੀਤਾ ਜਿਹੜੇ ਚੈਂਬਰ ਬਣਾਏ।
ਦੇਖੋ ਜੀ, ਸਾਡੇ ਸਾਰੇ ਵਕੀਲ ਭਾਈ ਜਿਹੜੇ ਨੇ, ਸਾਡੇ ਪ੍ਰਧਾਨ ਜੀ, ਸੈਕਟਰੀ ਸਾਹਿਬ, ਸਾਰੇ ਬਾਰ ਦੇ ਆਨਰੇਬਲ ਸਾਡੇ ਜਿਹੜੇ ਮੈਂਬਰਸ ਨੇ, ਉਹਨਾਂ ਵੱਲੋਂ ਮੇਰੇ ਤੱਕ ਪਹੁੰਚ ਕੀਤੀ ਗਈ ਸੀ ਕਿ ਬਈ ਨੰਗਲ ਸ਼ਹਿਰ 'ਚ ਵਕੀਲ ਭਾਈਚਾਰੇ ਲਈ ਬੈਠਣ ਲਈ ਕੋਈ ਕੈਬਿਨ ਦੀ ਸੁਵਿਧਾ ਹੀ ਨਹੀਂ ਹੈ। ਮੈਨੂੰ ਬੜਾ ਦੁੱਖ ਵੀ ਹੋਇਆ, ਬੜੀ ਹੈਰਾਨੀ ਵੀ ਹੋਈ ਕਿ ਇੰਨਾ ਵੱਡਾ ਸ਼ਹਿਰ ਹੋਵੇ, ਇੰਨੀ ਪੁਰਾਣੀ ਕੋਰਟ ਕੰਪਲੈਕਸ ਹੋਵੇ ਔਰ ਇੱਥੇ ਵਕੀਲ ਭਾਈਆਂ ਦੇ ਬੈਠਣ ਲਈ ਜਗ੍ਹਾ ਵੀ ਨਹੀਂ ਹੈ। ਸੋ ਮੈਂ ਇਹਨਾਂ ਨੂੰ ਨਿਵੇਦਨ ਕੀਤਾ ਸੀ ਕਿ ਮੈਂ ਆਪ ਆਊਂਗਾ, ਸਾਰਾ ਮੌਕੇ ਦਾ ਜਾਇਜ਼ਾ ਵੀ ਲਵਾਂਗੇ ਔਰ ਮੈਂ ਚੇਅਰਮੈਨ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਕਿਉਂਕਿ ਇਹ ਬੀਬੀਐਮਬੀ ਦੀ ਜਗ੍ਹਾ ਹੈ, ਕਿ ਬਈ ਲੀਗਲ ਤਰੀਕੇ ਦੇ ਨਾਲ ਜੋ ਵੀ ਤਰੀਕਾ ਹੈ ਸਰਕਾਰ ਕੋਲ, ਇਹ ਜਿਹੜੀ ਜਗ੍ਹਾ ਹੈ ਵਕੀਲ ਭਾਈਚਾਰੇ ਨੂੰ ਮਿਲਣੀ ਚਾਹੀਦੀ ਹੈ, ਉਹਨਾਂ ਦੇ ਕੈਬਿਨ ਬਣਨੇ ਚਾਹੀਦੇ ਹੈ, ਲੀਗਲੀ ਬਣਨੇ ਚਾਹੀਦੇ ਹੈ, ਕਿਸੇ ਤਰ੍ਹਾਂ ਦੀ ਉਹਦੇ ਵਿੱਚ ਕੋਈ ਦਿੱਕਤ ਨਹੀਂ ਆਣੀ ਚਾਹੀਦੀ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸਰਕਾਰ ਪੂਰੀ ਸੁਹਿਰਦਤਾ ਨਾਲ ਇਸ ਗੱਲ ਤੇ ਵਿਚਾਰ ਕਰ ਰਹੀ ਹੈ ਔਰ ਉਹਨਾਂ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਬਿਲਕੁਲ ਲੀਗਲੀ ਤਰੀਕੇ ਦੇ ਨਾਲ ਅਸੀਂ ਜੋ ਵੀ ਉਹਨਾਂ ਦੇ ਕਾਨੂੰਨੀ ਤਰੀਕੇ ਹੋਣਗੇ ਉਹਦੇ ਨਾਲ ਕਰਕੇ ਉਹ ਪੂਰੀ ਤਰ੍ਹਾਂ ਨਾਲ ਪ੍ਰਤੀਬੱਧ ਨੇ ਕਿ ਵਕੀਲ ਭਾਈਚਾਰੇ ਨੂੰ ਬੈਠਣ ਦੀ ਅੱਛੀ ਜਗ੍ਹਾ ਜਿਹੜੀ ਹੈ ਸੁਵਿਧਾ ਉਪਲਬਧ ਹੋਵੇ। ਸਰਕਾਰ, ਕੇਂਦਰ ਸਰਕਾਰ ਪੂਰੀ ਤਰ੍ਹਾਂ ਨਾਲ ਇਸ ਮਾਮਲੇ 'ਚ।
ਚੇਅਰਮੈਨ ਸਾਹਿਬ ਦਾ ਰਿਸਪੌਂਸ ਕੀ ਹੈ?
ਚੇਅਰਮੈਨ ਸਾਹਿਬ ਪੋਜ਼ਿਟਿਵ ਸੀਗੇ, ਮੈਂ ਦੱਸਿਆ ਤੇ ਹੈ, ਉਹਨਾਂ ਨੇ ਬੜੀ ਸੁਹਿਰਦਤਾ ਨਾਲ ਇਸ ਗੱਲ ਦਾ ਵਿਚਾਰ ਕੀਤਾ ਹੈ। ਉਹਨਾਂ ਨੇ ਬੜੇ ਪੋਜ਼ਿਟਿਵ ਵੇ ਨਾਲ ਇਸ ਗੱਲ ਨੂੰ ਲਿਆ ਹੈ। ਉਹਨਾਂ ਨੇ ਕਿਹਾ ਨਹੀਂ, ਮੈਂ ਜ਼ਰੂਰ ਇਹਦਾ ਕੀ ਲੀਗਲ ਮੈਯਰਸ ਹੋ ਸਕਦੇ ਨੇ ਉਹ ਸਾਰੇ ਕਰਕੇ ਜੋ ਵੀ ਲੀਗਲ ਤਰੀਕਾ ਹੋਏਗਾ ਉਹਨੂੰ ਅਪਣਾਉਂਦੇ ਹੋਏ, ਤਾਂ ਕਿ ਕਾਨੂੰਨ ਦੀ ਉਲੰਘਣਾ ਵੀ ਨਾ ਹੋਏ ਔਰ ਵਕੀਲ ਭਾਈਚਾਰੇ ਨੂੰ ਸਾਰਿਆਂ ਨੂੰ ਬੈਠਣ ਦੀ ਜਗ੍ਹਾ ਵੀ ਮਿਲੇ, ਨੰਗਲ ਦੀ ਪਬਲਿਕ ਦੀ ਵੀ ਸਹੂਲੀਅਤ ਹੋਏਗੀ। ਦੇਖੋ, ਕੋਈ ਮਿਲਣ ਆਂਦਾ, ਵਕੀਲਾਂ ਕੋਲ ਕਲਾਇੰਟਸ ਆਉਂਦੇ ਨੇ, ਸਭ ਸ਼ਹਿਰ ਦੇ ਹੀ ਲੋਕ ਨੇ, ਉਹਨਾਂ ਨੂੰ ਵੀ ਆ ਕੇ ਬੈਠਣ ਦੀ ਕੋਈ ਛਾਂ ਦੀ ਜਗ੍ਹਾ ਮਿਲ ਜਾਏਗੀ। ਔਰ ਮੈਂ ਇੱਥੇ ਇੱਕ ਗੱਲ ਹੋਰ ਜ਼ਰੂਰ ਕਹਿਣੀ ਚਾਹੁੰਦਾ ਕਿ ਮੈਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਇੰਨੇ ਵੱਡੇ ਸ਼ਹਿਰ 'ਚ ਕੋਈ ਵਕੀਲਾਂ ਦੇ ਬੈਠਣ ਲਈ ਪਰਮਾਨੈਂਟ ਜਗ੍ਹਾ ਨਹੀਂ ਹੈ, ਪਬਲਿਕ ਆਂਦੀ ਹੈ ਉਹਦੇ ਬੈਠਣ ਲਈ ਕੋਈ ਜਗ੍ਹਾ ਨਹੀਂ ਹੈ, ਉਹਨਾਂ ਦੇ ਖਾਣਾ ਖਾਣ ਲਈ ਕੋਈ ਜਗ੍ਹਾ ਨਹੀਂ ਹੈ। ਸੋ ਜੋ ਕੁਝ ਤਾਂ ਕੇਂਦਰ ਸਰਕਾਰ ਦੇ ਅਖਤਿਆਰ 'ਚ ਹੈ, ਉਹ ਤਾਂ ਅਸੀਂ ਹੁਣੇ ਹੀ ਕਰਾਂਗੇ, ਲੇਕਿਨ ਭਾਰਤੀ ਜਨਤਾ ਪਾਰਟੀ ਪੂਰੀ ਪ੍ਰਤੀਬੱਧ ਹੈ ਕਿ ਜਦੋਂ ਵੀ ਸਰਕਾਰ ਬਦਲੇਗੀ, ਸਾਡੀ ਸਰਕਾਰ ਆਏਗੀ, ਨੰਗਲ 'ਚ ਇੱਕ ਅੱਛਾ ਵਧੀਆ ਵੱਡਾ ਕੋਰਟ ਕੰਪਲੈਕਸ ਬਣੇਗਾ, ਜਿਹਦੇ 'ਚ ਜਨਤਾ ਲਈ ਵੀ ਸਭ ਪ੍ਰਕਾਰ ਦੀਆਂ ਸਹੂਲਤਾਂ ਹੋਣਗੀਆਂ ਔਰ ਵਕੀਲਾਂ ਨੂੰ ਵੀ ਪੱਕੇ ਚੈਂਬਰ, ਇਹ ਟੈਂਪਰੇਰੀ ਵੀ ਲਾਉਣ ਦੀ ਜ਼ਰੂਰਤ ਨਹੀਂ ਪਏਗੀ। ਇਹ ਤਾਂ ਇੱਕ ਇੰਟਰਿਮ ਰਿਲੀਫ ਹੈ। ਅਸੀਂ ਇੱਕ ਅੱਛਾ ਕੋਰਟ ਕੰਪਲੈਕਸ ਜਿਹੜਾ ਨੰਗਲ ਨੂੰ ਬਣਾ ਕੇ ਦਿਆਂਗੇ।
ਸਰ, ਇੱਕ ਲਗਾਤਾਰ ਰੋਜ਼ ਆਰਟੀਕਲ ਲੱਗ ਰਹੇ, ਅੱਜ ਵੀ ਲੱਗਿਆ ਵਾ ਦੈਨਿਕ ਜਾਗਰਣ, ਸੁਭਾਸ਼ ਸ਼ਰਮਾ ਜੀ ਨੇ ਲਗਾਇਆ ਵਾ ਵੀ ਜਿਹੜੇ ਸਮੇਂ-ਸਮੇਂ ਤੇ ਸਿਆਸੀ ਪਾਰਟੀ ਰਹੀਆਂ ਉਹਨਾਂ ਦੇ ਰਾਜਨੇਤਾ ਦੀ ਅਣਦੇਖੀ ਦਾ ਨੰਗਲ ਖੂਬਸੂਰਤ ਸ਼ਹਿਰ ਸ਼ਿਕਾਰ ਹੁੰਦਾ ਜਾ ਰਿਹਾ।
ਮੈਂ ਦੋ ਸੌ ਪਰਸੈਂਟ
ਬੀਬੀਐਮਬੀ ਦੀਆਂ ਬਿਲਡਿੰਗਾਂ ਖੁਦ ਖੰਡਰ ਬਣ ਚੁੱਕੀਆਂ, ਐਨਐਫ ਦੀਆਂ ਖੰਡਰ ਬਣ ਚੁੱਕੀਆਂ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਦੋ ਸੌ ਪਰਸੈਂਟ ਸਹਿਮਤ ਹਾਂ ਉਸ ਗੱਲ ਨਾਲ, ਦੋ ਸੌ ਪਰਸੈਂਟ ਸਹਿਮਤ ਹਾਂ। ਮੈਂ ਫਿਰ ਮੈਂ ਦੁਹਰਾਏ, ਮੈਂ ਕੋਈ ਦੇਖੋ ਇਹਦੇ ਚ ਪੋਲੀਟੀਕਲ ਗੱਲ ਹੀ ਨਹੀਂ ਕਰ ਰਿਹਾ, ਮੈਂ ਤਾਂ ਸਰਕਾਰਾਂ ਸਾਰੀਆਂ ਸਰਕਾਰਾਂ ਰਹੀਆਂ।
ਜਿਵੇਂ ਕਿ ਸਰ ਗੱਲ ਕਰੀਏ ਤਾਂ ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੈ, ਇੱਥੇ ਆਪ ਦੀ ਜਾਂ ਕਾਂਗਰਸ ਦੀ ਹੁੰਦੀ।
ਮੈਂ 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 ਹੀ ਕਹਿ ਰਿਹਾ ਨਾ, ਮੈਂ ਮੈਂ ਉਹੀ ਕਹਿ ਰਿਹਾ ਨਾ, ਇਸ ਲਈ ਪੋਲੀਟੀਕਲ ਕਲਾਸ ਦੇ ਲੋਕਾਂ ਨੂੰ ਮੈਂ ਆਪਣੀ ਵੀ ਜ਼ਿੰਮੇਵਾਰੀ ਸਮਝਦਾ ਕਿ ਸਾਨੂੰ ਹਰ ਮਸਲੇ ਤੇ ਪੋਲਿਟਿਕਸ ਕਰਨੀ ਜ਼ਰੂਰੀ ਨਹੀਂ ਹੁੰਦੀ ਹੈ।
ਜਿੱਥੋਂ ਤੱਕ ਸ਼ਹਿਰ ਦੇ ਵਿਕਾਸ ਦੀ ਗੱਲ ਹੈ, ਲੋਕਾਂ ਦੀ ਸਹੂਲੀਅਤ ਦੀ ਗੱਲ ਹੈ, ਕੇਂਦਰ ਨੂੰ ਰਾਜ ਸਰਕਾਰ ਨੂੰ ਮਿਲ ਕੇ ਕੰਮ ਕਰਨ ਦੀ ਲੋੜ ਹੈ। ਕੇਂਦਰ ਸਰਕਾਰ ਪੂਰੀ ਤਰ੍ਹਾਂ ਨਾਲ ਤਿਆਰ ਹੈ। ਕੋਈ ਵੀ ਇਸ਼ੂ ਮੇਰੇ ਧਿਆਨ ਚ ਆਉਂਦਾ ਹੈ, ਮੈਂ ਉਹਨੂੰ ਲੈ ਕੇ ਜਾਂਦਾ ਹੈ ਉੱਪਰ, ਉੱਪਰੋਂ ਉਹਨੂੰ ਰਿਲੀਫ ਮਿਲਦੀ ਹੈ। ਰੇਲਵੇ ਦਾ ਚਾਹੇ ਇਸ਼ੂ ਸੀਗਾ, ਡਾਕਟਰ ਸਾਹਿਬ ਦੇ ਧਿਆਨ ਚ ਹੈ, ਉਸੇ ਵੇਲੇ ਸਰਕਾਰ ਨੇ, ਮੰਤਰੀ ਜੀ ਨੇ ਉਹਦਾ ਕੋਗਨੀਜ਼ੈਂਸ ਲਿਆ, ਸਾਰੀ ਉੱਥੇ ਇਲੀਗਲ ਐਕਟੀਵਿਟੀਜ਼ ਰੁਕਵਾਈਆਂ ਗਈਆਂ। ਹੁਣ ਇਹ ਬੀਬੀਐਮਬੀ ਦਾ ਇਸ਼ੂ ਮੇਰੇ ਧਿਆਨ ਚ ਆਇਆ, ਆਪਾਂ ਇਹਨੂੰ ਵੀ ਹੱਲ ਕਰਾਂਗੇ। ਔਰ ਇਹਦੇ ਨਾਲ ਨਾਲ ਇੱਕ ਹੋਰ ਵੱਡਾ ਇਸ਼ੂ ਜਿਹੜਾ ਨੰਗਲ ਦਾ, ਮੈਂ ਜ਼ਰੂਰ ਤੁਹਾਡੇ ਧਿਆਨ ਚ ਅੱਜ ਲਿਆਉਣਾ ਚਾਹੁੰਦਾ, ਜਿਹੜਾ ਅੰਡਰਪਾਸ ਦਾ ਇਸ਼ੂ ਹੈ। ਪੂਰਾ ਸ਼ਹਿਰ ਉਸ ਇਸ਼ੂ ਨੂੰ ਅਹ, ਜਿਹੜਾ ਅਫੈਕਟਡ ਹੈ। ਮੇਰੀ ਰੇਲਵੇ ਮੰਤਰੀ ਜੀ ਨਾਲ ਵੀ ਔਰ ਗਡਕਰੀ ਸਾਹਿਬ ਨਾਲ ਵੀ, ਕਿਉਂਕਿ ਦੋਨਾਂ ਮਿਨਿਸਟਰੀਆਂ ਦੀ ਉਹਦੇ ਚ ਇਨਵੋਲਵਮੈਂਟ ਹੋਣੀ ਆ, ਉਹਨਾਂ ਦੋਨਾਂ ਦੇ ਧਿਆਨ 'ਚ ਮੈਂ ਵਿਸ਼ੇ ਲੈ ਕੇ ਆਇਆ ਔਰ ਬਹੁਤ ਜਲਦੀ ਜਿਹੜਾ ਹੈ ਅੰਡਰਪਾਸ ਦੇ ਵਿਸ਼ੇ ਤੇ ਵੀ ਦੁਬਾਰਾ ਕੰਮ ਸ਼ੁਰੂ ਹੋਏਗਾ। ਪ੍ਰੋਜੈਕਟ ਇੱਕ ਵਾਰੀ ਬਣਿਆ ਸੀ, ਉਹ ਪ੍ਰੋਜੈਕਟ ਡੈਫਰ ਹੋ ਗਿਆ, ਲੇਕਿਨ ਉਹਨੂੰ ਪ੍ਰੋਜੈਕਟ ਨੂੰ ਅਸੀਂ ਦੁਬਾਰਾ ਸ਼ੁਰੂ ਕਰ ਰਹੇ ਹਾਂ। ਇਸੇ ਤਰ੍ਹਾਂ ਫੋਰ ਲੇਨ ਦਾ ਮਸਲਾ ਹੈ, ਉਹਦੇ ਤੇ ਵੀ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। ਬਹੁਤ ਜਲਦੀ ਨਿਤਿਨ ਗਡਕਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਣ ਵਾਲੀ ਹੈ, ਉਹ ਆਪ ਵੀ ਇੱਥੇ ਆਉਣਗੇ ਉਹਦਾ ਉਦਘਾਟਨ ਕਰਨ ਲਈ। ਫੋਰ ਲੇਨ ਦਾ ਕੰਮ ਵੀ ਸ਼ੁਰੂ ਹੋਏਗਾ। ਜੋ ਜੋ ਕੇਂਦਰ ਸਰਕਾਰ ਨਾਲ ਜੁੜੇ ਇਸ਼ੂਜ਼ ਨੇ, ਤੁਸੀਂ ਵੀ ਜੋ ਮੇਰੇ ਧਿਆਨ 'ਚ ਹੋਰ ਗੱਲਾਂ ਲੈ ਕੇ ਆਓਗੇ, ਐਨਐਫਐਲ ਦਾ ਮੇਰੇ ਧਿਆਨ 'ਚ ਜੋ ਇਸ਼ੂ ਆਇਆ ਸੀ, ਉਸ ਐਨਐਫਐਲ ਦੇ ਇਸ਼ੂ ਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਐਨਐਫਐਲ ਦੀ ਐਕਸਟੈਂਸ਼ਨ ਹੋਏ, ਬੀਬੀਐਮਬੀ ਦੀ ਵਰਕਸ਼ਾਪ ਜਿਹੜੀ ਹੈ ਬੰਦ ਪਈ ਹੈ, ਠੀਕ ਹੈ ਨਾ ਜੀ, ਉਹ ਵਰਕਸ਼ਾਪ ਦੁਬਾਰਾ ਤੋਂ ਕਿਵੇਂ ਚਾਲੂ ਹੋਏ ਤਾਂ ਕਿ ਨੰਗਲ ਦੇ ਲੋਕਾਂ ਨੂੰ ਰੋਜ਼ਗਾਰ ਮਿਲ ਸਕੇ।
ਸਾਹਮਣੇ ਹੀ ਹੈ ਜੀ।
ਸੋ ਇਹ ਜਿੰਨੇ ਇਸ਼ੂ ਕੇਂਦਰ ਸਰਕਾਰ ਨਾਲ ਜੁੜੇ ਆ, ਉਹ ਸਾਰੇ ਮੇਰੇ ਧਿਆਨ 'ਚ ਨੇ ਔਰ ਮੈਂ ਉਹਨਾਂ ਸਾਰੇ ਇਸ਼ੂਜ਼ ਦੇ ਉੱਤੇ ਕੰਮ ਕਰ ਰਿਹਾ। ਨੰਗਲ 'ਚ ਟੂਰਿਜ਼ਮ ਦਾ ਹੱਬ ਬਣੇ, ਉਹਦੇ ਲਈ ਮੈਂ ਜਿਹੜੇ ਸੈਰ ਸਪਾਟਾ ਮੰਤਰੀ ਨੇ ਸ਼ੇਖਾਵਤ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕਰਕੇ ਆਇਆ। ਬਹੁਤ ਜਲਦੀ ਸ਼ੇਖਾਵਤ ਸਾਹਿਬ ਦਾ ਦੌਰਾ ਵੀ ਅਸੀਂ ਨੰਗਲ 'ਚ ਕਰਾ ਰਹੇ ਹਾਂ। ਨੰਗਲ ਨੂੰ ਅੱਛੀ ਟੂਰਿਜ਼ਮ ਹੱਬ ਬਣੇ ਤਾਂ ਕਿ ਇੱਥੋਂ ਦੇ, ਜਿਹੜੀ ਤੁਸੀਂ ਗੱਲ ਕੀਤੀ ਕਿ ਸ਼ਹਿਰ ਦੀ ਡਿਵੈਲਪਮੈਂਟ ਵੀ ਹੋਏ ਔਰ ਰੋਜ਼ਗਾਰ ਵੀ ਵਧੇ। ਸੋ ਇਹਨਾਂ ਸਾਰੇ ਕੰਮਾਂ ਲਈ ਜੋ ਜੋ ਕੇਂਦਰ ਨਾਲ ਜੁੜੇ ਆ, ਅਸੀਂ ਪੂਰੀ ਤਰ੍ਹਾਂ ਨਾਲ ਪ੍ਰਯਤਨਸ਼ੀਲ।
ਸਰ, ਆਪਾਂ ਇਹਨਾਂ ਨਾਲ ਇਸ ਚੀਜ਼ ਦਾ ਲੋਕਾਂ ਨੂੰ ਕਿੱਦਾਂ ਵਿਸ਼ਵਾਸ ਦਵਾਈਏ? ਪਿਛਲੇ ਲੰਬੇ ਸਮੇਂ ਤੋਂ ਲੋਕਾਂ ਵਿੱਚ ਇਹ ਚਰਚਾ ਵੀ ਮੰਤਰੀ ਆਂਦੇ, ਹਨੇਰੇ 'ਚ ਕਾਲੀ ਬਿੱਲੀ ਦਿਖਾਈ।
ਦੇਖੋ, ਹੱਥ ਕੰਗਣ ਨੂੰ ਆਰਸੀ ਕੀ, ਪੜ੍ਹੇ ਲਿਖੇ ਨੂੰ ਫਾਰਸੀ ਕੀ। ਆਪਣੇ ਆਪ 'ਚ ਜਦੋਂ ਕੰਮ ਹੋਣੇ ਸ਼ੁਰੂ ਹੋ ਜਾਣੇ ਆ, ਲੋਕਾਂ ਨੂੰ ਵਿਸ਼ਵਾਸ ਆ ਜਾਣਾ। ਉਹ ਲੋਕਾਂ ਦੀ ਗੱਲ ਠੀਕ ਹੈ, ਕਿਉਂਕਿ ਘੋਸ਼ਣਾਵਾਂ ਹੁੰਦੀਆਂ, ਹੁੰਦਾ ਕੁਝ ਨਹੀਂ, ਇਸ਼ਤਿਹਾਰ ਲੱਗਦੇ ਆ, ਬੋਰਡ ਲੱਗਦੇ, ਹੁੰਦਾ ਕੁਝ ਨਹੀਂ। ਪਰ ਮੋਦੀ ਸਾਹਿਬ ਦੀ ਇੱਕ ਖਾਸੀਅਤ ਹੈ, ਉਹ ਜਿਹੜੀ ਚੀਜ਼ ਦਾ ਨੀਂਹ ਪੱਥਰ ਰੱਖਦੇ ਆ, ਉਹਦਾ ਉਦਘਾਟਨ ਵੀ ਕਰਕੇ ਹੀ ਆਉਂਦੇ ਆ। ਇਹ ਸਾਰੀਆਂ ਤੁਹਾਨੂੰ ਮੈਂ ਜੋ ਗੱਲਾਂ ਕਹੀਆਂ, ਮੈਂ ਇਹਦਾ ਲੋਕਾਂ ਨੂੰ ਉਦੋਂ ਤੱਕ ਕੋਈ ਵਿਸ਼ ਮੈਂ ਤਾਂ ਗੱਲ ਵੀ ਨਹੀਂ ਕਰਨਾ ਚਾਹੁੰਦਾ ਸੀ, ਮੈਂ ਕੋਈ ਪੀਸੀ ਵੀ ਨਹੀਂ ਕੀਤੀ ਇਸੇ ਲਈ। ਜਿਉਂ-ਜਿਉਂ ਹੁੰਦੀਆਂ ਜਾਣੀਆਂ, ਲੋਕਾਂ ਨੂੰ ਦਿਖਦਾ ਜਾਣਾ, ਆਪਣੇ ਆਪ ਵਿਸ਼ਵਾਸ ਹੁੰਦਾ ਜਾਣਾ। ਜਦੋਂ ਫੋਰ ਲੇਨ ਬਣ ਜਾਣੀ, ਆਪੇ ਵਿਸ਼ਵਾਸ ਆ ਜਾਣਾ ਹੈ, ਸਭ ਕੁਝ ਹੋ ਜਾਣਾ।
ਸਰ, ਇੱਕ ਗੱਲ ਦਾ ਵਿਸ਼ਵਾਸ ਤਾਂ ਦੇ ਜੋ ਭਾਈ, ਬਾਈ ਤੋਂ ਪਹਿਲਾਂ ਇੱਕ ਧਰਨਾ ਲੱਗਿਆ ਸੀ ਅੰਡਰਪਾਸ ਵਾਲਾ, ਅੰਡਰਪਾਸ ਉਹ ਬੰਦ ਹੋ ਗਿਆ, ਉੱਥੇ ਫਾਟਕ ਜਿਹੜਾ ਲੱਗਿਆ ਵਾ, ਜਿਹੜਾ ਹੁਣ ਸਤਾਈ ਤੋਂ ਪਹਿਲਾਂ ਪਹਿਲਾਂ ਉੱਥੇ ਕੋਈ ਬਣੂਗਾ ਵੀ ਜਾਂ ਸਿਰਫ ਐਲਾਨ ਹੀ ਰਹਿਣਾ?
ਬਿਲਕੁਲ, ਸਤਾਈ ਤੋਂ ਪਹਿਲਾਂ ਪਹਿਲਾਂ ਅੰਡਰਪਾਸ ਬਣੂਗਾ। ਮੈਂ ਤੁਹਾਨੂੰ ਸਾਰਿਆਂ ਨੂੰ ਕਾਰ 'ਚ ਬਿਠਾ ਕੇ ਝੂਟਾ ਵੀ ਦੇ ਕੇ ਆਉਂਗਾ। ਅੰਡਰ ਕੰਪਲੈਕਸ ਬਣੇ, ਜਨਤਾ ਦੀ ਸਹੂਲਤ ਲਈ ਵੀ ਉੱਥੇ ਬੈਠਣ ਦੀ, ਖੜੇ ਹੋਣ ਦੀ ਵਿਵਸਥਾ ਹੋਵੇ, ਪੀਣ ਦੇ ਪਾਣੀ ਦੀ ਵਿਵਸਥਾ ਹੋਵੇ, ਜਿਹੜੇ ਲੋਕ ਆਉਂਦੇ ਉਹਨਾਂ ਲਈ ਪਬਲਿਕ ਟਾਇਲਟਸ ਦੀ ਅਰੇਂਜਮੈਂਟ ਹੋਵੇ, ਵਕੀਲ ਭਾਈਚਾਰੇ ਲਈ ਅੱਛੇ ਚੈਂਬਰ ਬਣਨ, ਵਧੀਆ ਕੋਰਟ ਕੰਪਲੈਕਸ ਬਣਾਵਾਂਗੇ। ਇਹ ਤਾਂ ਚਲੋ ਕਰਨਾ ਹੀ ਕਰਨਾ ਜੋ ਤੁਸੀਂ ਕਰ ਰਹੇ ਹੋ, ਇਹਦੇ 'ਚ ਤਾਂ ਆਪਾਂ ਜੋ ਹੋਏਗਾ ਉਹ ਕਰਾਂਗੇ। ਜੋ ਇਹਦਾ ਲੀਗਲ ਤਰੀਕਾ ਹੈ ਰੈਂਟ ਦਾ, ਲੀਜ਼ ਦਾ, ਉਹ ਮੰਤਰੀ ਜੀ ਨੂੰ ਰਿਕੁਐਸਟ ਕਰਕੇ, ਚੇਅਰਮੈਨ ਸਾਹਿਬ ਨੂੰ ਰਿਕੁਐਸਟ ਕਰਕੇ ਕਰਾਵਾਂਗੇ। ਪਰ ਈਸ਼ਵਰ ਦੀ ਕਿਰਪਾ ਨਾਲ ਸਰਕਾਰ ਬੀਜੇਪੀ ਦੀ ਬਣ ਜਾਣੀ ਹੈ ਸਤਾਈ 'ਚ, ਨੰਗਲ 'ਚ ਇੱਕ ਵਧੀਆ ਆਲੀਸ਼ਾਨ ਕੋਰਟ ਕੰਪਲੈਕਸ ਵੀ ਬਣਾਵਾਂਗੇ।
Thank you sir, thank you ਜੀ।
ਆਪਾਂ ਖੋਖਿਆਂ 'ਚ ਕਿਉਂ ਬੈਠਣਾ ਹੈ? ਦੇਖੋ, ਤੁਸੀਂ ਠੰਡੀ ਜਗ੍ਹਾ ਬੈਠੋਗੇ ਏਸੀ ਉਸੀ ਲਾ ਕੇ।
ਤਾਂ ਹੀ ਦਿਮਾਗ ਕੰਮ ਕਰੇਗਾ ਸਰ, ਨਹੀਂ ਤਾਂ ਗੱਲ ਕਰ।
ਅੱਛਾ, ਉੱਥੇ ਪਾਣੀ ਦਾ ਪਿਲਾ ਦਿਓ ਉਹਨਾਂ ਨੂੰ।
ਠੀਕ ਹੈ।
ਰਾਣਾ ਪਾਣੀ ਲੈ ਕੇ ਆ ਰਿਹਾ, ਤੁਸੀਂ ਤੁਹਾਨੂੰ ਪਤਾ ਨਹੀਂ।
ਨਹੀਂ ਨਹੀਂ,
ਮੈਂ ਕਿਹਾ ਮੈਂ ਹੁਣ ਕੀ ਕਰੀਏ ਜੀ ਕੁਛ।
ਅਸੀਂ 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 ਕੋਈ ਨਜਾਇਜ਼ ਕੰਮ ਤੁਹਾਨੂੰ ਕਰਨ ਨਹੀਂ ਦੇਣਾ, ਸਾਰਾ ਜਾਇਜ਼ ਕਰ ਦੇਣਾ।
ਸਾਰਾ ਜਾਇਜ਼।
ਤੁਹਾਡੇ ਤੇ ਕੋਈ ਨਜਾਇਜ਼ ਕੰਮ ਦਾ ਅਸੀਂ ਦੂਸ਼ਣ ਨਹੀਂ ਆਉਣ ਦੇਣਾ। ਔਰ ਮੈਂ ਤੁਹਾਡੇ ਤੋਂ ਪਹਿਲਾਂ ਹੀ ਗੱਲ ਕਰ ਰਿਹਾ ਸੀ ਕਿ ਯਾਰ, ਵਕੀਲ ਜਿਹੜੇ ਆ ਉਹ ਇਦਾਂ ਦੇ ਟੀਨ ਦੇ ਚੈਂਬਰ ਡਿਜ਼ਰਵ ਨਹੀਂ ਕਰਦੇ। ਇੱਕ ਵਧੀਆ, ਅੱਛਾ, ਵਧੀਆ ਕੋਰਟ ਕੰਪਲੈਕਸ ਬਣਾਵਾਂਗੇ
ਸਹੀ ਗੱਲ ਹੈ ਸਰ।
ਨਹੀਂ ਨਹੀਂ, ਡਿਪਾਰਟਮੈਂਟ ਨਾਲ ਸਰ ਪਰਮਿਸ਼ਨ ਲੈ ਕੇ ਡਿਪਾਰਟਮੈਂਟ ਦੀ ਹੀ
ਨੰਗਲ 'ਚ। ਹਾਂ,
ਸਰ
ਰਜਾਮੰਦੀ ਲੀਗਲੀ ਵੀ ਲੀਗਲੀ ਵੀ।
ਬਿਲਕੁਲ ਲੀਗਲ ਤਰੀਕੇ ਨਾਲ ਕਰਾਂਗੇ।
ਸ਼ਰਮਾ ਜੀ, ਕੁਝ ਐਡਵੋਕੇਟਸ ਨੂੰ ਨਾ, ਸਾਨੂੰ ਤਾਂ ਪੂਰਾ ਯਕੀਨ ਹੈ ਜੀ, ਕੁਝ ਐਡਵੋਕੇਟ ਨੂੰ ਇਹ ਆ ਰਿਹਾ ਕਿ ਜਿਹੜੇ ਚੇਅਰਮੈਨ ਸਾਹਿਬ ਹੈ ਵੀ ਉਹ ਸਾਡੇ ਡਿਮੋਲਿਸ਼ ਕਰ।
ਵਕੀਲਾਂ ਕੋਲੇ। ਸੋ ਕੋਈ ਨਹੀਂ ਰਹਿਣ ਦਿਆਂਗੇ, ਸਭ ਲਈ ਕੋਈ ਨਾ ਕੋਈ ਵਿਵਸਥਾ ਕਰਾਂਗੇ, ਲੀਗਲ ਤਰੀਕੇ ਨਾਲ ਕਰਾਂਗੇ, ਤਾਂ ਕਿ ਕੋਈ ਇਹ ਵੀ ਨਾ ਕਹੇ ਦੇਖੋ ਜੀ ਵਕੀਲ ਨਜਾਇਜ਼ ਕਰਦੇ ਪਏ ਸ਼ਾਇਦ। ਦੇਖੋ, ਆਪਾਂ ਨੂੰ ਆਪਣੀ ਰੈਪੂਟੇਸ਼ਨ ਵੀ ਤਾਂ ਬਚਾਣੀ ਹੈ ਨਾ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ।
ਚੈਂਬਰ ਤਾਂ ਬਣਦੇ ਪੈਣੇ ਆ, ਰੈਪੂਟੇਸ਼ਨ ਤਾਂ ਸਦਾ ਵਾਸਤੇ ਰਹਿਣੀ ਹੈ।
ਸਦਾ ਬਹਾਰ ਹੈ, ਸਦਾ ਬਹਾਰ ਹੈ sir.
ਸੋ ਇਸ ਕਰਕੇ ਸ਼ਹਿਰ 'ਚ ਵੀ ਅੱਛਾ ਸੁਨੇਹਾ ਦੇਵਾਂਗੇ ਕਿ ਭਾਈ ਸਭ ਲੀਗਲੀ ਕਰ ਰਹੇ ਆ, ਬੈਠਣ ਦੀ ਵਿਵਸਥਾ ਵੀ ਹੋਏਗੀ। ਔਰ ਇਹਨੂੰ ਹੁਣ ਪੂਰੇ ਪੁਰਜੋਰ ਤਰੀਕੇ ਨਾਲ ਆਪਾਂ ਗੱਲ ਕਰਾਂਗੇ, ਮੰਤਰੀ ਜੀ ਨੂੰ ਵੀ ਰਿਕੁਐਸਟ ਕਰਾਂਗੇ, ਅੱਛੀ ਵਧੀਆ ਜਗ੍ਹਾ ਹੋਰ ਵੀ ਲਵਾਂਗੇ।
Thank you sir, thank you.
ਇਹ ਤਾਂ ਚਲੋ ਟੈਂਪਰੇਰੀ ਹੈ ਹੀ ਹੈ, ਠੀਕ ਹੈ।
Right sir.
This is a temporary relief. ਤੁਹਾਡੀ ਭਾਸ਼ਾ 'ਚ ਕਹਾਂ ਤੇ ਇਹ ਤਾਂ ਟੈਂਪਰੇਰੀ ਰਿਲੀਫ ਹੈ। ਤੁਸੀਂ ਕਹਿੰਦੇ ਹੋ ਜੱਜ ਸਾਹਿਬ ਨੂੰ, ਜੱਜ ਸਾਹਿਬ ਫੈਸਲਾ ਜੋ ਕਰਨਾ ਕਰਨਾ, ਇੱਕ ਟੈਂਪਰੇਰੀ ਰਿਲੀਫ ਤਾਂ ਦੇ ਦਿਓ।
Add in right sir, right.
ਹੁਣ ਤਾਂ ਜਾਣਦੇ ਹੋ। It's it's not a solution, it's a temporary relief, interim relief, interim order.
Interim order.
Election ਲੜੀ ਹੈ ਨਾ, ਸਾਰਿਆਂ ਨੇ ਬੜਾ ਮੇਰਾ ਸਾਥ ਦਿੱਤਾ ਹੈ, ਬੜਾ ਸਹਿਯੋਗ ਕੀਤਾ। ਮੇਰਾ ਡਿਊਟੀ ਹੈ, ਧਰਮ ਹੈ ਕਿ ਮੈਂ ਆਪਣੇ ਭਾਈਚਾਰੇ ਲਈ, ਵਕੀਲ ਭਾਈਚਾਰੇ ਲਈ ਖੜਾ।
ਹਾਂਜੀ, ਬਾਅਦ में ਕਰਨਾ ਬਾਅਦ।
ਕੇਂਦਰ ਸਰਕਾਰ ਕੋਲੋਂ ਜੋ ਕੁਝ ਵੀ ਆ ਸਕਦਾ ਹੋਏਗਾ, ਸਭ ਆਏਗਾ, ਸਭ ਤਰ੍ਹਾਂ ਦੀ ਸਹੂਲਤ ਮਿਲੇਗੀ।
Thank you ਜੀ।
ਇਹ ਸਤਾਈ ਤੋਂ ਬਾਅਦ ਜਾਂ ਪਹਿਲਾਂ ਜੀ?
ਕੋਈ ਨਹੀਂ ਨਹੀਂ, ਕੇਂਦਰ ਵਾਲੀ ਤਾਂ ਹੁਣੇ ਦੇ ਦਿਆਂਗੇ, ਉਹ ਤਾਂ ਸਰਕਾਰ ਹੈਗੀ ਹੈ ਉੱਤੇ।
ਉਹ ਸਤਾਈ ਤੋਂ ਪਹਿਲਾਂ।
ਪੰਜਾਬ ਵਾਲੀ ਆ, ਕਿਉਂਕਿ ਪੰਜਾਬ ਵਾਲੇ ਨਲਾਇਕ, ਉਹਨਾਂ ਨੇ ਕੁਝ ਦੇਣਾ ਨਹੀਂ। ਸਤਾਈ ਤੋਂ ਬਾਅਦ ਉਹ ਵੀ ਦੇਾਂਗੇ। ਵਧੀਆ ਕੋਰਟ ਕੰਪਲੈਕਸ ਬਣਾ ਕੇ ਦੇਾਂਗੇ ਨੰਗਲ, ਵਧੀਆ ਕੋਰਟ ਕੰਪਲੈਕਸ ਬਣਾ ਕੇ ਦੇਾਂਗੇ। ਇਹਨਾਂ ਦੀ ਵੀ ਲੋੜ ਨਹੀਂ ਪਏਗੀ, ਵਧੀਆ ਇਹਨਾਂ ਨੂੰ ਚੈਂਬਰ ਬਣਾ ਕੇ ਦੇਾਂਗੇ। ਨੰਗਲ ਦੇ ਜਿਹੜੇ ਸਾਰੇ ਇਸ਼ੂਜ਼ ਨੇ, ਸਾਰੇ ਰਿਜ਼ੋਲਵ ਕਰਾਂਗੇ।